ਫਰੈਂਡਸ, ਤੜਕਾ ਬਿਲਕੁਲ ਤਿਆਰ ਹੈ। ਹੁਣ ਇਸ ਦੇ ਵਿੱਚ ਛੋਲੇ ਮਿਲਾਏ ਜਾਣਗੇ ਔਰ ਹਰੀ ਧਨੀਆ, ਆਲੂ ਮਿਕਸ ਕਰਕੇ ਜਲਦੀ ਹੀ ਛੋਲਿਆਂ ਦੀ ਸਬਜ਼ੀ ਤਿਆਰ ਹੋ ਜਾਏਗੀ। ਹਰੀ ਧਨੀਆ ਪਾਈ ਜਾ ਰਹੀ ਹੈ। ਛੋਲੇ, ਚਿੱਟੇ ਛੋਲੇ। ਚਿੱਟੇ ਛੋਲੇ ਮਿਕਸ ਕਰ ਦਿੱਤੇ ਗਏ ਨੇ ਵਿੱਚ ਤੜਕੇ ਦੇ ਔਰ ਬਹੁਤ ਵਧੀਆ ਸਮੈਲ ਆ ਰਹੀ ਹੈ ਸਬਜ਼ੀ ਦੀ। ਹੁਣ ਇਸ ਤੋਂ ਬਾਅਦ ਆਲੂ ਮਿਕਸ ਕੀਤਾ ਜਾਏਗਾ। ਫਰੈਂਡਸ, ਹੁਣ ਆਲੂ ਮਿਕਸ ਕਰਨ ਲੱਗੇ। ਇਹ ਧਨੀਆ ਜੋ ਦਿਖਾ ਰਹੇ ਹਾਂ ਤੁਹਾਨੂੰ, ਇਹ ਟੇਸਟ ਅਨੁਸਾਰ ਪਾਈਆਂ ਜਾਣਗੀਆਂ ਬਾਅਦ ਵਿੱਚ, ਲਾਸਟ ਵਿੱਚ ਜਦੋਂ ਪੂਰੀ ਸਬਜ਼ੀ ਤਿਆਰ ਹੋ ਜਾਏਗੀ।
ਯਾਰ, ਆਲੂ ਪਾ, ਕੰਮ ਨਿਬੇੜੀਏ। ਆਲੂ ਮਿਕਸ ਕੀਤਾ ਜਾ ਰਿਹਾ ਹੈ। ਸੋ ਫਰੈਂਡਸ, ਹੁਣ ਛੋਟਾ ਜਿਹਾ ਉਬਾਲਾ ਆਏਗਾ, ਉਸ ਤੋਂ ਬਾਅਦ ਆਲੂ ਛੋਲਿਆਂ ਦੀ ਸਬਜ਼ੀ ਬਿਲਕੁਲ ਤਿਆਰ ਹੈ।
ਵੱਧ ਤੋਂ ਵੱਧ ਸਾਡੇ ਚੈਨਲ ਦੇ ਨਾਲ ਜੁੜੋ, ਨਵੀਂ ਤੋਂ ਨਵੀਂ ਡਿਸ਼ ਦੇ ਬਾਰੇ 'ਚ ਅਸੀਂ ਤੁਹਾਨੂੰ ਜਾਣਕਾਰੀ ਦਿਆਂਗੇ ਔਰ ਸਬਸਕ੍ਰਾਈਬ ਵੀ ਕਰੋ। ਪਾ ਦੇ। MDH ਮਸਾਲੇ, ਜੋ ਤੁਹਾਨੂੰ ਪਹਿਲਾਂ ਵੀ ਜ਼ਿਕਰ ਕੀਤਾ ਹੈ, ਅਸੀਂ ਸਿਰਫ MDH ਹੀ ਮਸਾਲੇ ਵਰਤਦੇ ਹਾਂ, ਜੋ ਸਬਜ਼ੀ ਦਾ ਟੇਸਟ ਬਹੁਤ ਬਣਾਉਂਦੇ ਨੇ। ਮੇਥੀ, ਹਰੀ ਧਨੀਆ ਜੋ ਅਜੇ ਹੁਣ ਸ਼ੁਰੂ ਹੋਈਆਂ ਨੇ ਨਵੀਆਂ, ਉਹ ਵੀ ਸਬਜ਼ੀ ਦੇ ਵਿੱਚ ਮਿਕਸ ਕੀਤੀਆਂ ਜਾਂਦੀਆਂ ਨੇ। ਜਦੋਂ ਸਬਜ਼ੀ ਪੂਰੀ ਤਿਆਰ ਹੋ ਜਾਂਦੀ ਹੈ, ਉਸ ਦੇ ਉਪਰੰਤ, ਉਸ ਤੋਂ ਬਾਅਦ ਸਬਜ਼ੀ ਦਾ ਟੇਸਟ ਹੋਰ ਡਬਲ ਹੋ ਜਾਂਦਾ ਹੈ। ਬਸ ਇਹ ਜਿਵੇਂ ਹੀ ਉਬਾਲਾ ਆਉਂਦਾ ਰਹਿ ਗਿਆ, ਉਸ ਤੋਂ ਬਾਅਦ ਤੁਰੰਤ ਜੋ ਇੱਧਰ ਪਾਣੀ ਗਰਮ ਹੋ ਚੁੱਕਾ ਹੈ ਚੌਲਾਂ ਦਾ, ਪਾਣੀ ਨੂੰ ਉਬਾਲਾ ਆ ਰਿਹਾ ਹੈ, ਇਸ ਦੇ ਵਿੱਚ ਚਾਵਲ ਪਾਏ ਜਾਣਗੇ ਔਰ 1121 ਬਾਸਮਤੀ ਚਾਵਲ ਵੀ ਵਧੀਆ ਤਿਆਰ ਹੋ ਜਾਏਗਾ। ਛੋਲਿਆਂ ਦੀ ਸਬਜ਼ੀ ਲਗਭਗ ਤਿਆਰ ਹੈ ਉਬਾਲੇ ਦੇ ਉਪਰੰਤ। ਸੋ ਫਰੈਂਡਸ, ਚੈਨਲ ਨੂੰ ਵੱਧ ਔਰ ਅੱਗੇ ਸ਼ੇਅਰ ਕਰੋ ਤਾਂ ਕਿ ਸਾਡਾ ਚੈਨਲ ਜਲਦੀ ਤੋਂ ਜਲਦੀ ਮੋਨੇਟਾਈਜ਼ ਹੋ ਸਕੇ। ਵੱਧ ਤੋਂ ਵੱਧ ਸਾਡੇ ਚੈਨਲ ਨਾਲ ਜੁੜੋ, ਅਸੀਂ ਤੁਹਾਨੂੰ ਨਵੀਂ ਤੋਂ ਨਵੀਂ ਡਿਸ਼ ਦੇ ਬਾਰੇ 'ਚ ਜਾਣਕਾਰੀ ਦਿਆਂਗੇ। ਸਭ ਦਾ ਧੰਨਵਾਦ।